ਸਤਿ ਸ਼੍ਰੀ ਅਕਾਲ, ਮੈਂ ਸੰਪਾਦਕ ਸ਼ਰਨਦੀਪ ਸਿੰਘ। ਪੰਜਾਬ ਵਿੱਚ ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ ਆਈ ਵੱਡੀ ਖਬਰ। ਕਿਸਾਨ ਆਪਣੇ ਹਿੱਤਾਂ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਦਿੱਲੀ ਦੀ ਸਰਕਾਰ, ਮੋਦੀ ਸਰਕਾਰ ਦੇ ਨਾਲ ਧਰਨੇ ਲਗਾ ਕੇ ਆਪਣੀਆਂ ਮੰਗਾਂ ਮਨਾਉਣ ਦੇ ਲਈ ਲਗਾਤਾਰ ਸੰਘਰਸ਼ ਕਰ ਰਹੇ ਹਨ। ਤਾਂ ਕੱਲ੍ਹ ਇੱਕ ਦਲਿਤ ਵਰਗ ਦੇ ਹਜ਼ਾਰਾਂ ਲੋਕਾਂ ਵੱਲੋਂ ਪੰਜਾਬ ਭਰ ਦੇ ਵੱਖੋ ਵੱਖ ਜ਼ਿਲ੍ਹਿਆਂ ਤੋਂ, ਵੱਖੋ ਵੱਖ ਪਿੰਡਾਂ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਘਰਸ਼ ਕਮੇਟੀ ਦੇ ਝੰਡੇ ਹੇਠ ਬੀੜ ਐਸ਼ ਵਣ ਸਣੇ 927 ਏਕੜ ਜ਼ਮੀਨ ਤੇ ਚਿਰਾਗ ਬਾਲ ਦਿੱਤਾ ਹੈ। ਇਸ ਜ਼ਮੀਨ ਵਿੱਚ ਬੇਗਮਪੁਰਾ ਪਿੰਡ ਉਸਾਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਐਲਾਨ ਕੀਤਾ ਗਿਆ ਕਿ ਕਣਕ ਦੀ ਵਾਢੀ ਤੋਂ ਬਾਅਦ ਇਸ ਜ਼ਮੀਨ ਦੇ ਉੱਪਰ ਦਲਿਤ ਵਰਗਾਂ ਵੱਲੋਂ ਝੋਨਾ ਬੀਜਿਆ ਜਾਵੇਗਾ ਅਤੇ ਜੇਕਰ ਇਸ ਵਿੱਚ ਪ੍ਰਸ਼ਾਸਨ ਵੱਲੋਂ ਜਾਂ ਫਿਰ ਹੋਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਾਂ ਮੋਦੀ ਦੀ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਅੜਿੱਕਾ ਪੇਸ਼ ਕੀਤਾ ਗਿਆ ਜਾਂ ਅੜਿੱਕਾ ਲਾਇਆ ਗਿਆ, ਤਾਂ ਉਹ ਸਿੱਟੇ ਬਹੁਤ ਹੀ ਭਿਆਨਕ ਹੋਣਗੇ। ਇਸ ਦਾ ਪ੍ਰਗਟਾਵਾ ਦਲਿਤ ਵਰਗ ਦੇ ਮੁਕੇਸ਼ ਮੁਲਾਂਦ, ਜਗਤਾਰ ਤੋਲੇਵਾਲ ਵਰਗਿਆਂ ਨੇ ਪ੍ਰਗਟਾਵਾ ਕੀਤਾ ਕਿ ਗਰੀਬ ਲੋਕਾਂ ਕੋਲ ਜ਼ਮੀਨ ਤਾਂ ਕੀ, ਸਿਰ ਢੱਕਣ ਦੇ ਲਈ ਵੀ, ਆਪਣਾ ਘਰ ਬਣਾਉਣ ਦੇ ਲਈ ਵੀ ਜਗ੍ਹਾ ਨਹੀਂ ਹੈਗੀ ਤੇ ਧਨਾਢ ਲੋਕ 100-100 ਕਿੱਲਾ ਜ਼ਮੀਨ, 5-500 ਕਿੱਲਾ ਜ਼ਮੀਨ, ਹਜ਼ਾਰਾਂ ਏਕੜ ਜ਼ਮੀਨ ਦੀ ਵਾਹੀ ਕਰ ਰਹੇ ਹਨ ਅਤੇ ਉਸ ਤੋਂ ਬਾਅਦ ਵੀ ਸਰਕਾਰ ਨਾਲ ਮੱਥਾ ਲਾਉਂਦੇ ਹਨ ਅਤੇ ਸਰਕਾਰ ਕੋਲੋਂ ਆਪਣੀਆਂ ਮੰਗਾਂ ਮਨਾਉਂਦੇ ਹਨ। ਪਰ ਜਿਹੜੇ ਲੋਕ ਗਰੀਬ ਮਜ਼ਦੂਰੀ ਕਰਦੇ ਹਨ, ਉਹਨਾਂ ਕੋਲ ਸਿਰ ਢੱਕਣ ਦੇ ਲਈ ਜ਼ਮੀਨਾਂ ਨਹੀਂ ਹਨ ਤੇ ਉਹਨਾਂ ਨੂੰ 1972 ਦੇ ਜੋ ਪਾਲਿਸੀ ਲਾਗੂ ਕੀਤੀ ਗਈ ਸੀ ਸੰਨ 1972 ਦੇ ਵਿੱਚ, ਉਸ ਪਾਲਿਸੀ ਦੇ ਤਹਿਤ ਕਿਸੇ ਵੀ ਜ਼ਿਮੀਂਦਾਰ ਦੇ ਕੋਲ, ਕਿਸੇ ਵੀ ਕਿਸਾਨ ਦੇ ਕੋਲ ਅਗਰ 17.5 ਕਿੱਲਿਆਂ ਤੋਂ ਵੱਧ ਜ਼ਮੀਨ ਹੈ ਤਾਂ ਉਹ ਜ਼ਮੀਨ ਗਰੀਬਾਂ ਦੇ ਵਿੱਚ ਵੰਡੀ ਜਾਵੇ। ਇਹ ਸਰਕਾਰਾਂ ਕਿਉਂ ਨਹੀਂ ਕਰਦੀਆਂ? ਇਸ ਕਾਨੂੰਨ ਨੂੰ ਕਿਉਂ ਨਹੀਂ ਲਾਗੂ ਕੀਤਾ ਜਾਂਦਾ? ਕਿਉਂਕਿ ਸਰਕਾਰਾਂ ਇਹਨਾਂ ਧਨਾਢ ਲੋਕਾਂ ਦੇ ਗੁਲਾਮਾਂ ਹਨ। ਗੁਲਾਮ ਹੋਣ ਕਰਕੇ ਇਹ ਸਰਕਾਰਾਂ ਗਰੀਬਾਂ ਦੇ ਹੱਕ ਦੇ ਵਿੱਚ ਕਦੇ ਵੀ ਫੈਸਲੇ ਨਹੀਂ ਕਰ ਸਕਦੀ। ਪਰ ਹੁਣ ਗਰੀਬ ਜਾਗ ਚੁੱਕੇ ਹਨ, ਹੁਣ ਉਹ ਆਪਣਾ ਹੱਕ ਧੱਕੇ ਨਾਲ ਲੈ ਕੇ ਛੱਡਣਗੇ, ਪਿਆਰ ਦੇ ਨਾਲ ਨਹੀਂ ਤਾਂ ਹੁਣ ਧੱਕੇ ਦੇ ਨਾਲ ਆਪਣਾ ਹੱਕ ਨੂੰ ਲੈਣ ਦੀ ਜੁਰਅਤ ਗਰੀਬ ਰੱਖਦੇ ਹਨ। ਇਸ ਦਾ ਪ੍ਰਗਟਾਵਾ ਗਰੀਬ ਮਜ਼ਦੂਰਾਂ ਸੰਘਰਸ਼ ਕਮੇਟੀ ਵੱਲੋਂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ 1972 ਕਾਨੂੰਨ ਨੂੰ ਲਾਗੂ ਕੀਤਾ ਜਾਵੇਗਾ, ਉਸ ਪਾਲਿਸੀ ਨੂੰ ਲਾਗੂ ਕਰਵਾਇਆ ਜਾਵੇਗਾ ਕਿ ਜਿਸ ਕਿਸਾਨ ਕੋਲ 17, 17.5 ਏਕੜ ਜ਼ਮੀਨ ਤੋਂ ਵੱਧ ਹੋਈ, ਉਹ ਗਰੀਬਾਂ ਦੇ ਵਿੱਚ ਵੰਡੀ ਜਾਵੇਗੀ ਅਤੇ ਉਸ ਦੇ ਉੱਪਰ ਵਾਹੀ ਗਰੀਬ ਲੋਕ ਜੋ ਕਰਨਗੇ ਅਤੇ ਉਹ ਉਸ ਤੇ ਫਸਲ ਉਗਾਉਣਗੇ। ਮੀਤ ਪ੍ਰਧਾਨ ਧਰਮਵੀਰ ਸਿੰਘ ਹਰੀਗੜ੍ਹ, ਗੁਰਵਿੰਦਰ ਥੋੜਾ, ਸ਼ਿੰਗਾਰਾ ਸਿੰਘ, ਗੁਰਿੰਦਰ ਸ਼ਾਦੀ ਹਰੀ, ਗੁਰਚਰਨ ਸਿੰਘ ਘਰਾਚੋਂ, ਗੁਰਦਾਸ ਜਲੂਰ ਵਰਗੇ ਅਜਿਹੇ ਵੱਡੇ ਪ੍ਰਮੁੱਖ ਆਗੂਆਂ ਵੱਲੋਂ ਇਹ ਦੋਸ਼ ਲਗਾਏ ਗਏ ਕਿ ਕਿਸਾਨਾਂ ਦੇ ਵਿੱਚ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਨਾਅਰਾ ਦਿੰਦੇ ਹਨ, ਉਹ ਸਿਰਫ ਕਿਸਾਨ ਆਪਣੀਆਂ ਮੰਗਾਂ ਮਨਾ ਲੈਂਦੇ ਹਨ, ਪਰ ਮਜ਼ਦੂਰ ਗਰੀਬਾਂ ਨੂੰ ਕਦੀ ਵੀ ਉਹਨਾਂ ਨੇ ਉਹਨਾਂ ਦੇ ਹੱਕਾਂ ਦੀ ਗੱਲ ਨਹੀਂ ਕੀਤੀ, ਜਿਹੜਾ ਕਿ ਸਰਾਸਰ ਗਰੀਬਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਪਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਗਰੀਬ ਜਾਗ ਚੁੱਕੇ ਹਨ ਅਤੇ ਉਹ ਆਪਣਾ ਦਲਿਤ ਵਰਗ ਦੇ ਲੋਕ ਆਪਣਾ ਹੱਕ, ਜਮਹੂਰੀ ਹੱਕ ਲੈ ਕੇ ਛੱਡਣਗੇ।